ਚੌਥੀ ਗਰੰਟੀ ਮਹਿਲਾਵਾਂ ਨੂੰ, ਭੈਣਾਂ ਨੂੰ, ਜਿੱਦਾਂ ਗਰੰਟੀ ਆਪ ਅਗਲੀ ਗਰੰਟੀ ਪੰਜਾਬ 'ਚ ਇਹੀ ਆ ਰਹੀ ਹੈ, ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ, ਅਸੀਂ ਉਹ ਗਿਆਰਾਂ ਸੌ ਰੁਪਈਆ ਕਰ ਦਿੱਤਾ ਪੰਜਾਬ 'ਚ, ਮਹਿਲਾਵਾਂ ਨੂੰ ਦਿੱਤਾ ਜਾਊਗਾ। ਬੇਰੁਜ਼ਗਾਰੀ ਖਤਮ ਕਰ ਦਿੱਤੀ ਜਾਊਗੀ ਜੀ। ਹਰ ਕੋਸ਼ਿਸ਼ ਪੰਜਾਬ ਦੇ ਵਿੱਚ ਮਹਿਜ ਢਾਈ ਸਾਲਾਂ 'ਚ ਪੰਜਾਹ ਹਜ਼ਾਰ ਦੇ ਲਗਭਗ ਅਸੀਂ ਨੌਕਰੀਆਂ ਦੇ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਨੇ ਜੀ। ਹਲੇ ਰਫ਼ਤਾਰ ਹੋਰ ਤੇਜ਼ ਕਰ ਰਹੇ ਹਾਂ। ਮੇਰੇ ਕੋਲ ਪੰਜਾਬ 'ਚ ਇੰਡਸਟਰੀ ਵਿਭਾਗ ਹੈ, ਇੰਡਸਟਰੀ ਦਾ ਡਿਪਾਰਟਮੈਂਟ, ਹਜ਼ਾਰਾਂ ਕਰੋੜਾਂ ਦੀ ਪੰਜਾਹ ਹਜ਼ਾਰ ਕਰੋੜ ਰੁਪਈਆ ਅਸੀਂ ਪੰਜਾਬ 'ਚ ਸਿਰਫ ਦੋ ਸਾਲਾਂ 'ਚ ਲੈ ਕੇ ਆਏ ਜੀ ਇੰਡਸਟਰੀ ਦਾ, ਜਿਹਦੇ ਨਾਲ ਸਾਢੇ ਤਿੰਨ ਲੱਖ ਨੌਕਰੀਆਂ ਪੈਦਾ ਹੋਣਗੀਆਂ। ਇਹ ਗੱਲਾਂ ਧਿਆਨ ਨਾਲ ਸੁਣਨ ਵਾਲੀਆਂ ਜੀ, ਇੰਡਸਟਰੀ ਇੰਡਸਟਰੀ ਦੇ ਵਿੱਚ, ਕਿਉਂਕਿ ਸਾਰੀਆਂ ਨੌਕਰੀਆਂ ਇਕੱਲੀਆਂ ਸਰਕਾਰ ਨਹੀਂ, ਪ੍ਰਾਈਵੇਟ ਨੌਕਰੀਆਂ ਵੀ ਪੈਦਾ ਹੁੰਦੀਆਂ ਨੇ। ਸੋ ਮਹਿਲਾਵਾਂ ਲਈ, ਬਜ਼ੁਰਗਾਂ ਲਈ, ਵਪਾਰੀਆਂ ਲਈ, ਸਾਰਿਆਂ ਲਈ ਜਿਹੜੀਆਂ ਸਰਕਾਰ ਦੇ ਹਰ ਛੋਟੇ ਵਰਗ ਲਈ, ਦੁਕਾਨਦਾਰ ਲਈ ਸਰਕਾਰ ਦੇ ਵੱਖੋ ਵੱਖ ਪਲਾਨ ਨੇ ਜੀ। मैं मेरे हरियाणा के भाइयों को और मेरे पंजाबियों को एक ही बात बोलूंगी कि ਸਮਾਂ आ गया है, बदलना है। अरविंद केजरीवाल जी जेल में है, देश के देश के सबसे ईमानदार मुख्यमंत्री ईमानदारी की वजह से जेल में है और हरियाणा के बेटे हैं। एक एक वोट, एक एक गली छान देना कि वोट इस बार एक एक झाड़ू को पड़नी चाहिए। मुझे आश्वासन दीजिए कि ईमानदारी को वोट पड़ेगी, बदला लिया जाएगा, जेल का बदला वोट से लिया जाएगा। ਸੋ ਮੈਨੂੰ ਮੇਰੇ ਪੰਜਾਬੀਆਂ ਤੇ ਮਾਣ ਹੈ, ਜੇ ਪੰਜਾਬ 'ਚ ਬਦਲ ਦਿੱਤਾ ਤਾਂ ਇੱਕ ਮੌਕਾ ਇੱਥੇ ਵੀ ਦਿਓ।